ਸਰਹੱਦੀ ਸੁਰੱਖਿਆ ਬਲ ਵੱਲੋਂ ਇੱਕ ਰੂਟੀਨ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ ਤਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਗੰਦੂ ਕਿਲਚੇ ਦੇ ਖੇਤਾਂ ਵਿੱਚ ਇੱਕ ਡਰੋਨ ਡਿੱਗਾ ਮਿਲਿਆ। ਬਰਾਮਦ ਡਰੋਨ ਚੀਨ ਦਾ ਬਣਿਆ DJI Mavic 3 classic ਦੱਸਿਆ ਜਾ ਰਿਹਾ ਹੈ। ਬੀਐਸਐਫ ਟੀਮ ਕੋਲੋਂ ਜਾ ਕੇ ਤਲਾਸ਼ੀ ਲਈ ਗਈ ਤਾਂ ਇੱਕ ਪੈਕਟ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ। ਜਾਣਕਾਰੀ ਦਿੰਦਿਆਂ ਬੀਐਸਐਫ ਦੇ ਬੁਲਾਰੇ ਨੇ ਦੱਸਿਆ ਹੈ ਕਿ ਬੀਐਸਐਫ ਦੀ 155 ਬਟਾਲੀਅਨ ਦੇ ਸੈਨਿਕਾਂ ਨੇ ਤੁਰੰਤ ਡਰੋਨ ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਪੈਕਟ ਨੂੰ ਜ਼ਬਤ ਕਰ ਲਿਆ, ਜੋ ਕਿ ਇੱਕ ਚਿੱਟੇ ਪੈਕਿੰਗ ਸਮੱਗਰੀ ਅਤੇ ਕਾਲੇ ਚਿਪਕਣ ਵਾਲੀ ਟੇਪ ਵਿੱਚ ਲਪੇਟਿਆ ਹੋਇਆ ਸੀ। ਪੈਕਟ ਦੇ ਨਾਲ ਇੱਕ ਰੋਸ਼ਨੀ ਵਾਲਾ ਬਾਲ ਵੀ ਮਿਲਿਆ ਹੈ।
ਸਰ, ਕਿਹੜੀ ਜਗ੍ਹਾ ਤੋਂ ਅੱਜ ਡਰੋਨ ਫੜਿਆ ਔਰ ਕਿੰਨਾ ਹੈਰੋਇਨ ਫੜੀ ਆ?
ਇਹ ਜੋ ਅੱਜ ਐਸਐਚਓ ਮਮਦੋਟ ਔਰ ਬੀਐਸਐਫ ਦੇ ਸ਼੍ਰੀ ਕੇਐਸ ਪਾਂਡੇ ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤਕਰੀਬਨ ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਪੋਸਟ ਨੰਬਰ 195 ਡੀਟੀਐਮ, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ 300 ਮੀਟਰ ਦੀ ਦੂਰੀ ਤੇ ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ, ਐਸਐਚਓ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਨੇ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ 500 ਕਿਲੋ, 500 ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ।
India Crime News, जुल्म के खिलाफ जंग। आप देख रहे हैं India Crime News.